376 ਅੰਗ ਦੇ ਉੱਪਰ ਮਾਲਕ ਜੀ ਦੇ ਬੜੇ ਪਿਆਰੇ ਬਚਨ ਨੇ। ਹਜ਼ੂਰ ਕਿਰਪਾ ਕਰਦੇ ਨੇ। ਕਹਿੰਦੇ, ਪਿਆਰਿਆ, ਜੇ ਸੱਚਮੁੱਚ ਤੂੰ ਆਪਣੇ ਆਪ ਨੂੰ ਨਿਹਾਲ ਕਰਨਾ ਹੈ, ਆਪਣੇ ਆਪ ਨੂੰ ਚੜ੍ਹਦੀ ਕਲਾ ਵਿੱਚ ਰੱਖਣਾ ਹੈ ਨਾ, ਆ ਤੈਨੂੰ ਮੈਂ ਇੱਕ ਨੁਕਤਾ ਦੱਸਦਾ ਹਾਂ, ਤੂੰ ਕਰਨਾ ਕੀ ਹੈ। ਸਾਹਿਬ ਜੀ ਕਹਿੰਦੇ, ਭਗਤ ਭੰਡਾਰ ਗੁਰਬਾਣੀ ਲਾਲ, ਗਾਵਤ ਸੁਣਤ ਕਮਾਵਤ ਨਿਹਾਲ। ਨਿਹਾਲ ਕਿਵੇਂ ਹੋਣਾ ਜੀ? ਆਨੰਦ ਕਿਵੇਂ ਆਵੇਗਾ? ਚੜ੍ਹਦੀ ਕਲਾ ਵਿੱਚ ਕਿਵੇਂ ਆਉਣਾ ਏ? ਮਹਾਰਾਜ ਜੀ ਕਹਿੰਦੇ, ਭਗਤ ਭੰਡਾਰ, ਪਰਮਾਤਮਾ ਦੀ ਭਗਤੀ ਕਰਿਆ ਕਰ। ਗੁਰਬਾਣੀ ਲਾਲ, ਇਹ ਗੁਰਬਾਣੀ ਲਾਲਾਂ ਵਰਗੀ ਹੈ। ਇਹਦੇ ਕੱਲੇ ਕੱਲੇ ਬੋਲ ਨੂੰ ਆਪਣੇ ਹਿਰਦੇ ਅੰਦਰ ਪਰੋ ਕੇ ਰੱਖਿਆ ਕਰ, ਸੰਭਾਲ ਕੇ ਰੱਖਿਆ ਕਰ। ਤੇ ਕਰਨਾ ਕੀ ਹੈ? ਗਾਵਤ ਸੁਣਤ ਕਮਾਵਤ ਨਿਹਾਲ। ਗਾਉਣਾ ਹੈ, ਸੁਣਨਾ ਹੈ ਤੇ ਗੁਰਬਾਣੀ ਨੂੰ ਕਮਾਉਣਾ ਹੈ। ਤੇ ਫਿਰ ਹੋਵੇਗਾ ਕੀ? ਮਹਾਰਾਜ ਜੀ ਕਹਿੰਦੇ, ਤੂੰ ਨਿਹਾਲ ਹੋ ਜਾਵੇਂਗਾ। ਜਿਹਨੂੰ ਸਾਹਿਬ ਜੀ ਨੇ ਕਿਹਾ ਹੈ, ਨਾਨਕ ਭਗਤਾਂ ਸਦਾ ਵਿਗਾਸ। ਤੂੰ ਵਿਗਾਸ ਦੇ ਵਿੱਚ ਰਵੇਂਗਾ, ਹਮੇਸ਼ਾ ਚੜ੍ਹਦੀ ਕਲਾ ਵਿੱਚ ਰਵੇਂਗਾ। ਤੇਰੇ ਜੀਵਨ ਦੇ ਵਿੱਚੋਂ ਚੜ੍ਹਦੀ ਕਲਾ ਝਲਕੇਗੀ। ਤੈਨੂੰ ਦੱਸਣ ਦੀ ਲੋੜ ਨਹੀਂ ਪਵੇਗੀ ਕਿ ਮੈਂ ਚੜ੍ਹਦੀ ਕਲਾ ਵਿੱਚ ਹਾਂ। ਵੇਖਦਿਆਂ ਸਾਰ ਹੀ ਪਤਾ ਲੱਗ ਜਾਵੇਗਾ, ਸੱਚਮੁੱਚ ਇਨਸਾਨ ਚੜ੍ਹਦੀ ਕਲਾ ਵਿੱਚ ਹੈ। ਮਹਾਰਾਜ ਜੀ ਕਹਿੰਦੇ, ਕਰਨਾ ਬਸ ਇਹੀ ਪਵੇਗਾ, ਗਾਵਤ ਸੁਣਤ ਕਮਾਵਤ ਨਿਹਾਲ। ਆਹ ਬਸ ਤਿੰਨ ਨੁਕਤੇ ਸਮਝ ਲੈ। ਗਾਇਆ ਕਰ, ਸੁਣਿਆ ਕਰ ਤੇ ਉਹਨੂੰ ਕਮਾਇਆ ਕਰ। ਕਮਾਉਣਾ ਬੜਾ ਜ਼ਰੂਰੀ ਹੈ। ਜੇ ਕਮਾਵੇਂਗਾ ਨਹੀਂ ਨਾ, ਤੇ ਤੂੰ ਫਿਰ ਉਹ ਅਖੀਰਲੀ ਮੰਜ਼ਿਲ ਤੱਕ ਨਹੀਂ ਪਹੁੰਚ ਸਕਦਾ ਜਿੱਥੇ ਪਹੁੰਚਣਾ ਹੈ। ਇਹ ਮਹਾਰਾਜ ਜੀ ਨੇ ਨੁਕਤੇ ਦੱਸੇ ਨੇ।